ਛੋਟੀ ਬੱਚੀ ਆ ਚਾਰ ਪੰਜ ਸਾਲ ਦੀ, ਜੋ ਦੋ ਸਾਲ ਛੋਟੀ ਬੱਚੀ ਨੂੰ ਮੋਢੇ ਤੇ ਉਠਾ ਕੇ ਤੁਰ ਰਹੀ, ਕਿਉਂਕਿ ਉਹ ਬੱਚਾ ਤੁਰ ਨਹੀਂ ਸਕਦਾ ਔਰ ਲੜਕੀ ਨੇ ਉਸ ਨੂੰ ਲਗਾਤਾਰ ਤੁਰਦੇ ਹੋਏ ਨੇੜੇ ਕੈਂਪ 'ਚ ਲੈ ਕੇ ਜਾਣਾ। ਮੈਂ Gaza ਦੀ ਗੱਲ ਕਰ ਰਹੀ ਹਾਂ। ਇੱਥੇ ਲਗਾਤਾਰ ਬੰਬ ਵਰਸ਼ਾ ਹੋ ਰਹੀ ਆ, ਲੋਕਾਂ ਦੇ ਘਰ ਤਬਾਹ ਹੋ ਚੁੱਕੇ ਨੇ। ਸਾਡੇ ਲਈ ਇੱਕ ਗਿਣਤੀ ਹੁੰਦੀ ਆ ਹਮੇਸ਼ਾ ਹਥਿਆਰਾਂ ਦਾ ਚੱਲਣਾ। ਉਹ ਹਥਿਆਰ ਜਦੋਂ ਘਰਾਂ ਦੇ ਉੱਤੇ ਡਿੱਗਦੇ ਨੇ ਤਾਂ ਉਹ ਘਰਾਂ ਦੇ ਅੰਦਰ ਜੋ ਤਬਾਹੀ ਆਉਂਦੀ ਹੈ, ਸਭ ਤੋਂ ਜ਼ਿਆਦਾ ਉਸ ਦਾ ਸ਼ਿਕਾਰ ਬੱਚੇ ਹੁੰਦੇ ਆ। ਜ਼ਿਆਦਾ ਬੁਰਾ ਚਿਹਰਾ ਆਇਆ ਹੈ ਕਿ ਜਿਹਦੇ ਮਾਂ-ਬਾਪ ਸਿਰਫ ਆਟੇ ਦੀ ਬੋਰੀ ਲਈ ਆਪਣੀ ਇੱਕ ਛੋਟੀ ਪੰਜ ਜਾਂ ਚਾਰ ਸਾਲ ਦੀ ਬੱਚੀ ਨੂੰ ਵੇਚ ਦਿੰਦੇ ਨੇ। ਲਾਕਡਾਊਨ ਦੇ ਦੌਰਾਨ ਰੇਲਵੇ ਸਟੇਸ਼ਨ ਦੇ ਉੱਤੇ ਬੱਚਾ ਮਰੀ ਹੋਈ ਮਾਂ ਦਾ ਦੁੱਧ ਚੁੰਘ ਰਿਹਾ ਕਿਉਂਕਿ ਉਸ ਨੂੰ ਭੁੱਖ ਲੱਗੀ ਹੈ। ਕਿੰਨੀਆਂ ਹੀ ਘਟਨਾਵਾਂ ਸਾਡੇ ਦੇਸ਼ ਦੇ ਅੰਦਰ ਇਸ ਤਰ੍ਹਾਂ ਦੀਆਂ ਘਟਦੀਆਂ ਨੇ। ਮੋਮਬੱਤੀਆਂ ਲੈ ਕੇ ਤੁਰ ਪੈਂਦੇ ਹਾਂ, ਧਰਨੇ ਦਿੰਦੇ ਹਾਂ, ਭਾਸ਼ਣ ਵੀ ਦਿੰਦੇ ਹਾਂ, ਪਰ ਉਸ ਤੋਂ ਬਾਅਦ ਫਿਰ ਕੀ ਹੁੰਦਾ? ਉਹ ਧੀਆਂ ਭੈਣਾਂ ਕਿੱਥੋਂ ਆਈਆਂ? ਕੋਈ ਬਾਹਰਲੀ ਦੁਨੀਆ ਤੋਂ ਨਹੀਂ ਆਈਆਂ, ਉਹ ਸਾਡੀਆਂ ਹੀ ਧੀਆਂ ਭੈਣਾਂ ਨੇ। ਪਰ ਸਾਡੇ ਲਈ ਮਹਿਜ ਕਿਉਂ ਇੱਕ ਖਬਰ ਬਣ ਜਾਂਦੀ ਹੈ ਕਿ ਜੇ ਅੱਗ ਹਲੇ ਸਾਡੇ ਦਰਾਂ ਤੱਕ ਨਹੀਂ ਪਹੁੰਚੀ ਤਾਂ ਅਸੀਂ ਮਹਿਫੂਜ਼ ਹਾਂ। ਇਹ ਇੱਕ ਕਲਿੱਪ ਨਹੀਂ ਹੈਗੀ, ਇਹ ਸਾਡੇ ਸਾਰਿਆਂ ਦੇ ਮੂੰਹ ਦੇ ਉੱਤੇ ਇੱਕ ਬਹੁਤ ਵੱਡਾ ਤਮਾਚਾ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਹੈ Mandeep bhadaur. ਅੱਜ ਆਪਾਂ ਇੱਕ ਵਿਸ਼ੇ ਦੀ ਸਾਂਝ ਪਾਵਾਂਗੇ ਜਿਸ ਦਾ ਸਿਰਲੇਖ ਹੈ ਹਿੰਸਾ ਦਾ ਬੱਚਿਆਂ ਦੇ ਉੱਪਰ ਹੋਣ ਵਾਲੇ ਅਸਰਾਤ ਆ, ਜੋ ਖਾਸ ਕਰਕੇ ਜੋ ਸਾਡੀਆਂ ਗਰਲ Child ਨੇ ਉਹਨਾਂ ਦੇ ਉੱਤੇ ਇਸ ਚੀਜ਼ ਦੇ ਕੀ ਬੁਰੇ ਅਸਰ ਪੈਂਦੇ ਨੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਥੋੜ੍ਹੇ ਹੀ ਦਿਨ ਹੋ ਗਏ ਕਿ ਆਪਾਂ ਸਾਰਿਆਂ ਨੇ ਹੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਕਲਿੱਪ ਘੁੰਮਦੀ ਦੇਖੀ ਹੋਏਗੀ, ਜਿਹਦੇ 'ਚ ਇੱਕ ਛੋਟੀ ਬੱਚੀ ਆ ਚਾਰ ਪੰਜ ਸਾਲ ਦੀ, ਜੋ ਤਕਰੀਬਨ ਆਪਣੇ ਹੀ ਜਿੱਡੀ ਜਾਂ ਸਾਲ ਦੋ ਸਾਲ ਛੋਟੀ ਬੱਚੀ ਨੂੰ ਮੋਢੇ ਤੇ ਉਠਾ ਕੇ ਤੁਰ ਰਹੀ ਆ, ਕਿਉਂਕਿ ਉਹ ਬੱਚਾ ਤੁਰ ਨਹੀਂ ਸਕਦਾ ਔਰ ਉਸ ਲੜਕੀ ਨੇ ਉਸ ਨੂੰ ਲਗਾਤਾਰ ਤੁਰਦੇ ਹੋਏ ਨੇੜੇ ਕੈਂਪ 'ਚ ਲੈ ਕੇ ਜਾਣਾ ਸੀ। ਜੀ ਹਾਂ, ਮੈਂ Gaza ਦੀ ਗੱਲ ਕਰ ਰਹੀ ਹਾਂ। ਉੱਥੇ ਲਗਾਤਾਰ ਬੰਬ ਵਰਸ਼ਾ ਹੋ ਰਹੀ ਆ, ਲੋਕਾਂ ਦੇ ਘਰ ਤਬਾਹ ਹੋ ਚੁੱਕੇ ਨੇ। ਸਾਡੇ ਲਈ ਇੱਕ ਗਿਣਤੀ ਹੁੰਦੀ ਆ ਹਮੇਸ਼ਾ ਹਥਿਆਰਾਂ ਦਾ ਚੱਲਣਾ, ਪਰ ਉਹ ਹਥਿਆਰ ਜਦੋਂ ਘਰਾਂ ਦੇ ਉੱਤੇ ਡਿੱਗਦੇ ਨੇ ਤਾਂ ਉਹ ਘਰਾਂ ਦੇ ਅੰਦਰ ਜੋ ਤਬਾਹੀ ਆਉਂਦੀ ਹੈ, ਸਭ ਤੋਂ ਜ਼ਿਆਦਾ ਉਸ ਦਾ ਸ਼ਿਕਾਰ ਬੱਚੇ ਹੁੰਦੇ ਆ। ਉਹ ਬੱਚੇ ਜਿਨ੍ਹਾਂ ਨੇ ਸਕੂਲ ਜਾਣਾ ਹੁੰਦਾ, ਜਿਨ੍ਹਾਂ ਨੇ ਪੜ੍ਹਨਾ ਹੁੰਦਾ ਹੈਗਾ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਮਤਲਬ ਸੁਪਨੇ ਸਜਾਉਣੇ ਹੁੰਦੇ ਨੇ, ਛੋਟੀਆਂ-ਛੋਟੀਆਂ ਚੀਜ਼ਾਂ ਨੂੰ, ਇੱਟਾਂ ਪੱਥਰ ਨੂੰ ਵੀ ਇੱਕ ਖਿਡੌਣੇ ਦੀ ਤਰ੍ਹਾਂ ਇਸਤੇਮਾਲ ਕਰਕੇ ਕਲਪਨਾ ਦੇ ਘਰ ਬਣਾਉਣੇ ਹੁੰਦੇ ਆ, ਖੂਬਸੂਰਤ ਯਾਦਾਂ ਬਣਾਉਣੀਆਂ ਹੁੰਦੀਆਂ ਨੇ ਜੋ ਉਹਨਾਂ ਨੇ ਸਾਰੀ ਉਮਰ ਆਪਣੇ ਚੇਤਿਆਂ ਦੇ ਵਿੱਚ ਸੰਜੋਣੀਆਂ ਹੁੰਦੀਆਂ ਨੇ। ਪਰ ਉਹ ਬੱਚੀ ਉਹ ਯਾਦ ਕਿਸ ਤਰ੍ਹਾਂ ਭੁਲਾਏਗੀ? ਇੱਕ ਕੜਵੀ ਯਾਦ ਕਿ ਉਸਨੂੰ ਆਪਣੀ ਭੈਣ ਨੂੰ ਚੱਕ ਕੇ ਤੁਰਨਾ ਪੈ ਰਿਹਾ, ਜੋ ਸ਼ਾਇਦ ਦੋ, ਤਿੰਨ ਜਾਂ ਚਾਰ ਕਿੰਨੇ ਕਿਲੋਮੀਟਰ ਚਲੀ ਹੋਏਗੀ ਮੈਨੂੰ ਨਹੀਂ ਪਤਾ, ਪਰ ਅਸੀਂ ਉਹ ਬਾਰ-ਬਾਰ ਦੇਖ ਰਹੇ ਹਾਂ ਔਰ ਸਕਰੀਨ ਨੂੰ ਸਕਰੋਲ ਕਰ ਦਿੰਦੇ ਹਾਂ। ਇਹ ਇੱਕ ਸਿਰਫ ਇੱਕ ਕਲਿੱਪ ਨਹੀਂ ਹੈਗੀ, ਇਹ ਸਾਡੇ ਸਾਰਿਆਂ ਦੇ ਮੂੰਹ ਦੇ ਉੱਤੇ ਇੱਕ ਬਹੁਤ ਵੱਡਾ ਤਮਾਚਾ ਹੈ।
ਅਸੀਂ ਦੇਖਦੇ ਹਾਂ, ਅੱਗੇ ਲੰਘਾ ਦਿੰਦੇ ਹਾਂ, ਕੁਛ ਹਮਦਰਦੀ ਦੇ ਬੋਲ ਵੀ ਬੋਲਦੇ ਹਾਂ ਆਪਣੇ ਹੀ ਘਰ ਦੇ ਅੰਦਰ, ਪਰ ਅਸੀਂ ਕਦੇ ਉਹਨਾਂ ਬੱਚਿਆਂ ਲਈ ਆਵਾਜ਼ ਨਹੀਂ ਬਣਦੇ, ਆਵਾਜ਼ ਨਹੀਂ ਉਠਾਉਂਦੇ ਹੈਗੇ। ਇਸੇ ਤਰ੍ਹਾਂ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਰਸ਼ੀਆ ਔਰ ਯੂਕਰੇਨ ਦਾ ਯੁੱਧ ਆਇਆ ਹੈ, ਉੱਥੋਂ ਭਾਵੇਂ ਇੰਨੀਆਂ ਭਿਆਵਹ ਤਸਵੀਰਾਂ ਨਹੀਂ ਸਾਹਮਣੇ ਆਈਆਂ ਕਿਉਂਕਿ ਉੱਥੋਂ ਲੋਕ ਪਹਿਲਾਂ ਨਿਕਲ ਚੁੱਕੇ ਸੀ, ਬਹੁਤ ਘੱਟ ਬੱਚਿਆਂ ਦੇ ਉੱਤੇ ਇਸ ਚੀਜ਼ ਦਾ ਅਸਰ ਹੋਇਆ ਹੈ। ਪਰ ਜਦੋਂ ਕੋਈ ਲੜਾਈ ਹੁੰਦੀ ਹੈ, ਜਦੋਂ ਕਿਤੇ ਵੀ ਹਿੰਸਾ ਹੁੰਦੀ ਹੈ ਸਮਾਜ ਦੇ ਅੰਦਰ, ਤਾਂ ਉਹ ਸਭ ਤੋਂ ਜ਼ਿਆਦਾ ਸ਼ਿਕਾਰ ਬੱਚੇ ਹੁੰਦੇ ਆ। ਉਹਨਾਂ ਦਾ ਬਚਪਨ ਚਲਾ ਜਾਂਦਾ ਗਾ, ਉਹਨਾਂ ਦਾ ਪੜ੍ਹਨ ਲਿਖਣ ਦੇ, ਉਹਨਾਂ ਦੇ ਸੁਪਨੇ ਦੇਖਣ ਦੀ ਉਮਰ ਚਲੀ ਜਾਂਦੀ ਹੈ। ਔਰ ਸਭ ਤੋਂ ਜ਼ਿਆਦਾ ਦਰਦਨਾਕ ਉਹ ਦ੍ਰਿਸ਼ ਹੁੰਦੇ ਨੇ ਜਿੱਥੇ ਬੱਚੇ ਅਪਾਹਜ ਹੋ ਜਾਂਦੇ ਆ। ਕੁਦਰਤ ਉਹਨਾਂ ਨੂੰ ਪੂਰਾ ਸੂਰਾ ਜਨਮ ਦਿੰਦੀ ਹੈ, ਪਰ ਉਹਨਾਂ ਦੇ ਅੰਗ ਭੰਗ ਹੋ ਜਾਂਦੇ ਨੇ। ਦੇਖੋ, ਸਾਰੀ ਜ਼ਿੰਦਗੀ ਉਸ ਇੱਕ ਭਵਿਸ਼ਕਾ ਨੂੰ ਨਾਲ ਲੈ ਕੇ ਤੁਰਨਾ ਉਸ ਬੱਚੇ ਲਈ ਕਿੰਨਾ ਮੁਸ਼ਕਲ ਆ, ਜਿੱਥੇ ਉਹ ਗੁਨਾਹ ਨਹੀਂ ਕੀਤਾ ਉਹਨੇ ਕੋਈ, ਉਹ ਗੁਨਾਹਗਾਰ ਨਹੀਂ ਹੈ, ਉਹਨੇ ਕੁਛ ਵੀ ਗਲਤ ਨਹੀਂ ਕੀਤਾ, ਕਿਸੇ ਦਾ ਕੋਈ ਨੁਕਸਾਨ ਵੀ ਨਹੀਂ ਪਹੁੰਚਾਇਆ, ਹਲੇ ਤਾਂ ਉਹਦੀ ਉਹ ਉਮਰ ਵੀ ਨਹੀਂ ਆਈ ਹੁੰਦੀ ਕਿ ਜਿੱਥੇ ਉਹ ਕਿਸੇ ਬਾਰੇ ਬੁਰਾ ਸੋਚ ਸਕੇ, ਪਰ ਉਹ ਉਸ ਸੰਤਾਪ ਨੂੰ ਤਾਂ ਉਮਰ ਹੰਢਾਉਂਦਾ ਗਾ। ਅਸੀਂ ਉਹਦੇ ਲਈ ਕੁਛ ਵੀ ਨਹੀਂ ਕਰ ਸਕਦੇ। ਕਿਉਂ ਕਿਉਂ ਨਹੀਂ ਆਵਾਜ਼ ਉਠਾ ਸਕਦੇ ਆਪਾਂ ਉਹਨਾਂ ਬੱਚਿਆਂ ਲਈ? ਹਿੰਸਾ ਸਿਰਫ ਉੱਥੇ ਹੀ ਨਹੀਂ ਹੋ ਰਹੀ ਹੈ। ਇਸ ਤੋਂ ਪਹਿਲਾਂ ਅਫਗਾਨਿਸਤਾਨ ਦੇ ਅੰਦਰ ਉਸ ਤੋਂ ਵੀ ਇੱਕ ਜ਼ਿਆਦਾ ਬੁਰਾ ਚਿਹਰਾ ਆਇਆ ਹੈ, ਖਾਸ ਕਰਕੇ ਬੱਚੀਆਂ ਲਈ, ਛੋਟੀਆਂ ਬੱਚੀਆਂ ਲਈ, ਕਿ ਜਿਹਦੇ ਮਾਂ-ਬਾਪ ਸਿਰਫ ਆਟੇ ਦੀ ਬੋਰੀ ਲਈ ਆਪਣੀ ਇੱਕ ਛੋਟੀ ਪੰਜ ਜਾਂ ਚਾਰ ਸਾਲ ਦੀ ਬੱਚੀ ਨੂੰ ਵੇਚ ਦਿੰਦੇ ਨੇ। ਇਹ ਬਿਲਕੁਲ ਜੰਗ ਦਾ ਹੀ ਅਸਰ ਹੈ। ਇਹ ਉਹਨਾਂ ਦੀ ਕੋਈ ਮਜਬੂਰੀ ਨਹੀਂ ਹੈ, ਉਹਨਾਂ ਦਾ ਸ਼ੌਂਕ ਨਹੀਂ ਹੈ, ਪਰ ਆਪਣੇ ਬਾਕੀ ਦੇ ਪਰਿਵਾਰ ਨੂੰ ਪਾਲਣ ਲਈ ਉਹਨਾਂ ਨੂੰ ਇਹ ਕਰਨਾ ਪੈਂਦਾ ਹੈ। ਅਸੀਂ ਕਿੰਨਾ ਕੁ ਜ਼ਿਆਦਾ ਉਸ ਚੀਜ਼ ਦਾ ਅਸਰ ਲੈਂਦੇ ਹਾਂ। ਅਸੀਂ ਜੋ ਆਪਣੇ ਪਰਿਵਾਰਾਂ 'ਚ ਬੈਠੇ ਹਾਂ, ਆਪਣੇ ਘਰਾਂ 'ਚ ਬੈਠੇ ਹਾਂ, ਅਸੀਂ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ। ਖਾਸ ਕਰਕੇ ਬੁੱਧੀਜੀਵੀ ਵਰਗ ਲਈ ਇਹ ਕਿ ਬਹੁਤ ਵੱਡਾ ਕੁਐਸਚਨ ਮਾਰਕ ਬਣ ਜਾਂਦਾ। ਅਸੀਂ ਕਿਸੇ ਸਮਾਰੋਹ 'ਚ ਜਾਂਦੇ ਹਾਂ, ਬਹੁਤ ਬਹਿਸ ਕਰਦੇ ਹਾਂ, ਖੋਜ ਪੱਤਰ ਲਿਖੇ ਜਾਂਦੇ ਨੇ, ਕਿਤਾਬਾਂ ਦੀਆਂ ਕਿਤਾਬਾਂ ਛਪ ਜਾਂਦੀਆਂ ਨੇ, ਪਰ ਕੀ ਹੁੰਦਾ ਗਾ? ਕਿਤੇ ਫਰਕ ਪੈਂਦਾ ਉਸ ਚੀਜ਼ ਦਾ? ਬਿਲਕੁਲ ਵੀ ਨਹੀਂ। ਬਹੁਤ ਸਾਰੇ ਭਿਆਨਕ ਚਿਹਰੇ ਜੋ ਸਾਡੇ ਕੋਲ ਵਾਰ-ਵਾਰ ਬਦਲ-ਬਦਲ ਕੇ ਆਉਂਦੇ ਨੇ, ਜਿਸ ਤਰ੍ਹਾਂ ਕਿ ਲੋਕਡਾਊਨ ਦੇ ਦੌਰਾਨ ਰੇਲਵੇ ਸਟੇਸ਼ਨ ਦੇ ਉੱਤੇ ਬੱਚਾ ਮਰੀ ਹੋਈ ਮਾਂ ਦਾ ਦੁੱਧ ਚੁੰਘ ਰਿਹਾ ਕਿਉਂਕਿ ਉਸ ਨੂੰ ਭੁੱਖ ਲੱਗੀ ਆ। ਉਸ ਨੂੰ ਇਹ ਨਹੀਂ ਪਤਾ ਕਿ ਉਸ ਦੀ ਮਾਂ ਤਾਂ ਕਦ ਦੀ ਮਰ ਚੁੱਕੀ ਹੈ। ਲੋਕ ਕੋਲ ਦੀ ਤੁਰ ਕੇ ਜਾ ਰਹੇ ਆ। ਕਿਸ ਨੇ ਪਰਵਾਹ ਕੀਤੀ ਉਹਨਾਂ ਲੋਕਾਂ ਦੀ ਜੋ ਆਪਣੇ ਘਰਾਂ ਬਾਰਾਂ ਤੋਂ ਬੇਦਖਲ ਹੋ ਗਏ ਕਿਉਂਕਿ ਸਰਕਾਰ ਦਾ ਹੁਕਮ ਸੀ ਕਿ ਚਲੇ ਜਾਓ।
ਲੋਕਡਾਊਨ ਲੱਗ ਚੁੱਕਾ ਤੁਹਾਡੇ ਲਈ ਇਹਨਾਂ ਸ਼ਹਿਰਾਂ 'ਚ ਜਿੱਥੇ ਤੁਹਾਡੇ ਤੋਂ ਬਿਨਾਂ ਕੁਛ ਵੀ ਕੰਮ ਨਹੀਂ ਚੱਲਦਾ। ਤੁਹਾਡੀ ਜ਼ਰੂਰਤ ਹੈ ਮਜ਼ਦੂਰ ਵਜੋਂ, ਕਾਰਪੈਂਟਰ ਵਜੋਂ, ਤੁਸੀਂ ਘਰਾਂ 'ਚ ਕੰਮ ਕਰਦੇ ਹੋ, ਸਾਡੇ ਛੋਟੇ ਛੋਟੇ ਕਿੰਨੇ ਕੰਮ ਸਾਡੇ ਸੰਵਾਰਦੇ ਹੋ, ਪਰ ਹੁਣ ਅਸੀਂ ਤੁਹਾਡਾ ਬੋਝ ਨਹੀਂ ਉਠਾ ਸਕਦੇ, ਤੁਸੀਂ ਵਾਪਸ ਚਲੇ ਜਾਓ। ਉਹ ਨੰਗੇ ਪੈਰੀਂ ਤੁਰ ਪਏ। ਸਿਰਫ ਉਹ ਮਜ਼ਦੂਰ, ਉਹਨਾਂ ਦੇ ਪਰਿਵਾਰ, ਛੋਟੇ ਛੋਟੇ ਬੱਚੇ ਵੀ ਨਾਲ ਚੱਲੇ। ਕਿੰਨਾ ਦੁਖਦਾਇਕ ਚਿਹਰਾ ਸੀ ਉਹ ਕਿ ਮਾਂ-ਬਾਪ ਆਪਦੇ ਬੱਚਿਆਂ ਦੀਆਂ ਲਾਸ਼ ਨਹੀਂ ਸਿੱਟ ਸਕੇ, ਕਈ ਕਿਲੋਮੀਟਰ ਤੱਕ ਉਹਨੂੰ ਬੱਚੇ ਦੀ ਲਾਸ਼ ਨੂੰ ਚੱਕ ਕੇ ਲੈ ਕੇ ਗਏ। ਉਹ ਬੱਚਾ ਕਿਉਂ ਮਰਿਆ? ਉਹ ਘਰ ਦੇ ਅੰਦਰ ਬਿਮਾਰ ਹੋ ਕੇ ਨਹੀਂ ਮਰਿਆ, ਉਹ ਭੁੱਖ ਤੇ ਦਾ, ਮੌਸਮ ਦਾ, ਗਰਮੀ ਦਾ ਸਤਾਇਆ ਹੋਇਆ ਸੀ। ਬੱਚੇ ਦੀ ਡੈਥ ਹੋ ਗਈ, ਪਰ ਮਾਂ-ਬਾਪ ਦੀ ਮੁਹੱਬਤ ਉਸਨੂੰ ਸੁੱਟਣ ਤੋਂ ਇਨਕਾਰੀ ਸੀ, ਪਰ ਉਹਦੇ ਲਈ ਕੁਝ ਕਰ ਨਹੀਂ ਸਕੇ। ਇਹ ਵੀ ਇੱਕ ਕਿਸਮ ਦੀ ਹਿੰਸਾ ਹੁੰਦੀ ਹੈ। ਹਿੰਸਾ ਸਿਰਫ ਇਹ ਨਹੀਂ ਹੈ ਕਿ ਕਿਸੇ ਦੇ ਉੱਤੇ ਅਤਿਆਚਾਰ ਕੀਤੇ ਜਾਣ, ਕਿਸੇ ਦੇ ਘਰ ਤੇ ਬੰਬ ਸਿੱਟਿਆ ਜਾਏ ਤਾਂ ਹੀ ਹੈ। ਹਿੰਸਾ ਉਹ ਵੀ ਹੁੰਦੀ ਹੈ ਜਦੋਂ ਤੁਸੀਂ ਜਿਉਂਦੇ ਜਾਗਦੇ ਇਨਸਾਨਾਂ ਦੇ ਸਾਰੇ ਇਨਸਾਨੀ ਹਕੂਕ ਖੋਹ ਲੈਂਦੇ ਹੋ। ਹਿੰਸਾ ਉਹ ਵੀ ਹੁੰਦੀ ਹੈ ਜਦੋਂ ਨਸਲਕੁਸ਼ੀ ਦੇ ਉੱਤੇ ਜ਼ੋਰ ਦਿੱਤਾ ਜਾਂਦਾ ਹੈ, ਕਿਸੇ ਇੱਕ ਕੌਮ, ਧਰਮ ਜਾਂ ਨਸਲ ਨੂੰ ਸੁਪੀਰੀਅਰ ਮੰਨ ਲਿਆ ਜਾਂਦਾ ਹੈ ਕਿ ਹਾਂਜੀ ਅਸੀਂ ਸਰਵਸ਼੍ਰੇਸ਼ਠ ਹਾਂ, ਸਾਡੇ ਉੱਤੇ ਈਸ਼ਵਰ ਦਾ ਆਸ਼ੀਰਵਾਦ ਹੈ, ਅਸੀਂ ਕੁਛ ਵੀ ਕਰੀਏ ਉਹ ਪਰਮਾਤਮਾ ਨੂੰ ਕਬੂਲ ਹੋਏਗਾ, ਮਨਜ਼ੂਰ ਹੋਏਗਾ। ਯਜ਼ੀਦੀਆਂ ਦੇ ਉੱਤੇ ਜਦੋਂ ਹਮਲਾ ਕੀਤਾ ਗਿਆ, ਨਾਦੀਆ ਮੁਰਾਦ ਦੀ ਕਹਾਣੀ ਸਾਡੇ ਸਾਹਮਣੇ ਆਉਂਦੀ ਹੈ, ਦਾ ਲਾਸਟ ਗਰਲ। ਕੀ ਨਾਦੀਆ ਮੁਰਾਦ ਆਖਰੀ ਸੀ? ਨਾਦੀਆ ਮੁਰਾਦ ਕਦੇ ਵੀ ਆਖਰੀ ਨਹੀਂ ਹੋ ਸਕਦੀ, ਨਾ ਹੀ ਨਾਦੀਆ ਮੁਰਾਦ ਕਦੇ ਵੀ ਪਹਿਲੀ ਕੁੜੀ ਸੀ। ਇਹ ਹਮੇਸ਼ਾ ਤੋਂ ਇਸੇ ਤਰ੍ਹਾਂ ਚੱਲਦਾ ਆ ਰਿਹਾ ਹੈ। ਜਦੋਂ ਤੱਕ ਇਹ ਆਵਾਜ਼ਾਂ ਖਾਮੋਸ਼ ਰਹਿਣਗੀਆਂ ਜੋ ਕਿ ਬਦਲ ਸਕਦੇ ਨੇ ਚੀਜ਼ਾਂ ਨੂੰ, ਉਦੋਂ ਤੱਕ ਨਾਦੀਆ ਮੁਰਾਦ ਕਦੇ ਵੀ ਆਖਰੀ ਕੁੜੀ ਨਹੀਂ ਹੋਏਗੀ। ਨਾਦੀਆ ਮੁਰਾਦ ਸਿਰਫ ਇੱਕ ਪੋਸਟਰ ਹੈ, ਇੱਕ ਚਿਹਰਾ ਹੈਗਾ। ਉਸ ਦੀ ਕਹਾਣੀ ਦੇ ਨਾਲ ਅਨੇਕਾਂ ਐਸੇ ਹਨੇਰੇ ਕੋਣੇ ਸਾਨੂੰ ਨਜ਼ਰ ਆਉਂਦੇ ਆ ਜਿੱਥੇ ਧਰਮ ਦੇ ਨਾਂ ਤੇ ਸਰੇਆਮ ਬੋਲੀ ਲਗਾਈ ਜਾਂਦੀ ਹੈ ਜਿਉਂਦੇ ਜਾਗਦੇ ਇਨਸਾਨਾਂ ਦੀ, ਕੁੱਤਿਆਂ ਬਿੱਲਿਆਂ ਦੀ ਤਰ੍ਹਾਂ ਉਹਨਾਂ ਦਾ ਵਪਾਰ ਕੀਤਾ ਜਾਂਦਾ ਨਾ। ਨਾਦੀਆ ਇੱਕ ਚਿਹਰਾ ਬਣ ਕੇ ਸਾਡੇ ਸਾਹਮਣੇ ਜ਼ਰੂਰ ਆਉਂਦੀ ਆ, ਪਰ ਉਸਦੇ ਮਗਰ ਜੋ ਉਸਦੇ ਪੈੜਾਂ ਦੇ ਨਿਸ਼ਾਨ 'ਚ ਤੁਰੇ ਆ ਰਹੇ ਆ, ਉਹ ਲਕੀਰ ਅੰਤਹੀਨ ਆ। ਕੀ ਨਾਦੀਆ ਮੁਰਾਦ ਖਤਮ ਹੋ ਜਾਏਗੀ ਕਦੇ? ਆਪਣੇ ਮਾਂ-ਬਾਪ ਦੀ ਤਾਂ ਮਾਸੂਮ ਬੱਚੀ ਸੀ ਨਾ ਉਹ, ਪਰ ਉਸਦੀ ਮਾਸੂਮੀਅਤ ਨੂੰ ਕਿਸ ਤਰ੍ਹਾਂ ਰੋਲਿਆ ਗਿਆ। ਉਸਦੇ ਬਾਕੀ ਦੇ ਭੈਣ ਭਰਾਵਾਂ ਦੇ ਨਾਲ ਹਿੰਸਾ ਨਾਲ ਕੀ ਕੀਤਾ, ਕਿਸ ਤਰ੍ਹਾਂ ਉਹਨਾਂ ਨੂੰ ਮਾਰਿਆ ਗਿਆ, ਕੋਹਿਆ ਗਿਆ, ਉਹਨਾਂ ਨੂੰ ਇਨਸਾਨ ਮੰਨਣ ਤੋਂ ਵੀ ਇਨਕਾਰੀ ਕਰ ਦਿੱਤਾ ਗਿਆ। ਕੌਣ ਨੇ ਇਹ ਲੋਕ?
ਇਹ ਵਿਸ਼ ਬੀਜ ਜੋ ਬੀਜਦੇ ਨੇ, ਵਕਤਾ ਕੌਣ ਨੇ? ਇਹ ਉਹ ਲੋਕ ਨੇ ਜੋ ਸਿਰਫ ਸੱਤਾ ਦੀ ਕਾਇਮੀ ਦਾ ਕਰਕੇ ਖੁਦ ਨੂੰ ਹੁਕਮਰਾਨ ਵਜੋਂ ਹਮੇਸ਼ਾ ਤਸਲੀਮ ਕਰਦੇ ਨੇ, ਜਿਨ੍ਹਾਂ ਦੇ ਕਹੇ ਹੋਏ ਹਰੇਕ ਸ਼ਬਦ ਦੇ ਉੱਤੇ ਫੁੱਲ ਚੜ੍ਹਾਏ ਜਾਂਦੇ ਨੇ, ਜਿਨ੍ਹਾਂ ਨੂੰ ਭਗਵਾਨ ਮੰਨ ਲਿਆ ਜਾਂਦਾ ਜਿਉਂਦੇ ਜਾਗਦੇ। ਉਹ ਵਕਤਾ ਜੋ ਬੀਜ ਬੀਜਦੇ ਨੇ, ਉਹ ਹਿੰਸਾ ਦਾ ਹੀ ਇੱਕ ਰੂਪ ਹੁੰਦਾ ਹੈ। ਅਚਾਨਕ ਤੋਂ ਅਸੀਂ ਗੁਆਂਢੀ ਗੁਆਂਢੀ ਨਹੀਂ ਰਹਿੰਦੇ ਹੈਗੇ, ਅਸੀਂ ਦੋਸਤ ਵੀ ਨਹੀਂ ਰਹਿੰਦੇ ਹੈਗੇ। ਸਾਡੀ ਪਿੰਡ ਜਾਂ ਗਰਾਂ ਦੀ ਸਾਂਝ ਖਤਮ ਹੋ ਜਾਂਦੀ ਹੈ, ਸਾਡੀ ਬੋਲੀ ਦੀ ਸਾਂਝ ਖਤਮ ਹੋ ਜਾਂਦੀ ਹੈ, ਅਸੀਂ ਜਾਤਾਂ ਪਾਤਾਂ 'ਚ ਵੰਡੇ ਜਾਂਦੇ ਹਾਂ। ਸਾਡੇ ਲਈ ਇਹ ਮਾਇਨੇ ਨਹੀਂ ਰੱਖਦਾ ਕਿ ਸਾਡੇ ਪਿੰਡਾਂ ਥਾਵਾਂ 'ਚ ਅਸੀਂ ਆਪ ਆਪਦੇ ਤੋਂ ਵੱਡਾ ਜੋ ਕੋਈ ਵੀ ਸ਼ਖਸ ਹੁੰਦਾ ਹੈ, ਉਸ ਨੂੰ ਇੱਕ ਰਿਸਪੈਕਟ ਦਿੰਦੇ ਹਾਂ, ਇੱਜ਼ਤ ਦਿੰਦੇ ਹਾਂ, ਅਸੀਂ ਰਿਸ਼ਤੇ ਦੇ ਨਾਂ ਨਾਲ ਬੁਲਾਉਂਦੇ ਹਾਂ। ਸਾਡੇ ਪਿੰਡਾਂ ਦੀ ਖਾਸੀਅਤ ਇਹ ਹੈ, ਅਸੀਂ ਲੋਕਾਂ ਨੂੰ ਉਹਦੇ ਨਾਂ ਨਾਲ, ਉਹਦੀ ਜਾਤ ਬਰਾਦਰੀ ਨਾਲ ਸੰਬੋਧਿਤ ਨਹੀਂ ਕਰਦੇ। ਕੋਈ ਵੀ ਜਾਤ, ਕੋਈ ਵੀ ਬਰਾਦਰੀ ਹੁੰਦੀ ਹੈ, ਅਸੀਂ ਸੰਬੋਧਿਤ ਕਰਦੇ ਹਾਂ ਰਿਸ਼ਤਿਆਂ ਦੇ ਨਾਲ। ਇਹ ਜੋ ਵਿਸ਼ ਬੀਜ ਵਕਤਾ ਨੇ, ਇਹਨਾਂ ਨੇ ਉਹ ਰਿਸ਼ਤਿਆਂ ਨੂੰ ਖਤਮ ਕਰਤਾ। ਇਹ ਵੀ ਤਾਂ ਇੱਕ ਹਿੰਸਾ ਹੀ ਹੈ, ਇੱਕ ਨਫ਼ਰਤ ਬੀਜ ਦੇਣੀ, ਇੱਕ ਖਾਈ ਉਠਾ ਦੇਣੀ ਲੋਕਾਂ ਦੇ ਦਰਮਿਆਨ। ਔਰ ਸਭ ਤੋਂ ਜ਼ਿਆਦਾ ਸ਼ਿਕਾਰ ਕੌਣ ਹੁੰਦੇ ਨੇ? ਬੱਚੇ। ਉਹ ਬੱਚੇ ਜੋ ਸਾਡਾ ਭਵਿੱਖ ਨੇ, ਜਿਨ੍ਹਾਂ ਨੇ ਖਿਡਾਰੀ ਬਣਨਾ ਹੈ, ਜਿਨ੍ਹਾਂ ਨੇ ਫੌਜੀ ਬਣਨਾ ਹੈ, ਜਿਨ੍ਹਾਂ ਨੇ ਡਾਕਟਰ ਬਣਨਾ ਹੈ, ਪ੍ਰੋਫੈਸਰ ਬਣਨਾ ਹੈ, ਦੇਸ਼ ਦਾ ਦੇਸ਼ ਦਾ ਇੱਕ ਨਵਾਂ ਚਿਹਰਾ ਲੈ ਕੇ ਸਾਹਮਣੇ ਆਉਣਾ ਹੈ। ਪਰ ਅਸੀਂ ਕੀ ਕਰਦੇ ਹਾਂ? ਉਹ ਛੋਟੇ ਛੋਟੇ ਬੱਚਿਆਂ ਨੂੰ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਦੇਖਦੇ ਹਾਂ ਜਾਂ ਕਿਤੇ ਮਿਲਦੇ ਹਾਂ, ਉਹਨਾਂ ਦੇ ਅੰਦਰੋਂ ਕੀ ਬੋਲਦਾ ਹੈ? ਉਹਨਾਂ ਦੇ ਅੰਦਰੋਂ ਬੋਲਦਾ ਹੈ ਉਹਨਾਂ ਦਾ ਧਰਮ, ਉਹਨਾਂ ਦੀ ਜਾਤੀ, ਉਹਨਾਂ ਦੀ ਉਹ ਵਿਚਾਰਧਾਰਾ ਜੋ ਉਹਨਾਂ ਨੂੰ ਸਿਖਾਈ ਜਾਂਦੀ ਹੈ, ਇਹ ਕਹਿ ਕੇ ਕਿ ਨਹੀਂ, ਇਹ ਸਹੀ ਨਹੀਂ, ਇਹ ਗਲਤ ਹੈ, ਇਹ ਸਹੀ ਨਹੀਂ, ਇਹ ਗਲਤ ਹੈ। ਇਹ ਕੌਣ ਨੇ ਜੋ ਸਾਨੂੰ ਸਹੀ ਔਰ ਗਲਤ ਦਾ ਫੈਸਲਾ ਕਰਨ ਸਿਖਾ ਰਹੇ ਨੇ? ਜਦੋਂ ਜਾਤ ਬਰਾਦਰੀ ਦੇ ਆਧਾਰ ਦੇ ਉੱਤੇ ਆਪਸ 'ਚ ਭਰਾ ਮਾਰੂ ਜੰਗ ਹੁੰਦੀ ਹੈ, ਤਾਂ ਉਸ ਦਾ ਸਭ ਤੋਂ ਜ਼ਿਆਦਾ ਅਸਰ ਕਿਹਨਾਂ 'ਤੇ ਹੁੰਦਾ ਹੈਗਾ? ਉਹ ਬੱਚਿਆਂ 'ਤੇ ਹੁੰਦਾ ਜਿਨ੍ਹਾਂ ਨੇ ਨਵੇਂ ਸੁਪਨੇ ਦੇਖਣੇ ਸੀ, ਨਵਾਂ ਦੇਸ਼ ਉਸਾਰਨਾ ਸੀ, ਨਵੀਂ ਦੁਨੀਆ ਨੂੰ ਉਹਨਾਂ ਨੇ ਬਣਾਉਣਾ ਸੀ, ਬਹੁਤ ਕੁਛ ਨਵਾਂ ਲੱਭਣਾ ਸੀਗਾ, ਕੁਛ ਜੋ ਪੁਰਾਤਨ ਹੈ ਉਸ ਦੇ ਉੱਤੇ ਮਾਣ ਕਰਨਾ ਸੀ, ਉਸ ਨੂੰ ਸਹੇਜਣਾ ਸੀ। ਕਿੰਨਾ ਕੁਛ ਖਤਮ ਹੋ ਜਾਂਦਾ ਹੈ ਉਸ ਹਿੰਸਾ ਦੇ ਅੰਦਰ, ਅਸੀਂ ਕਦੇ ਵੀ ਯਾਦ ਨਹੀਂ ਰੱਖ ਪਾਉਂਦੇ। ਕਿੰਨੀਆਂ ਚੀਜ਼ਾਂ ਨੇ ਜੋ ਅਸੀਂ ਗਮਾ ਦਿੰਦੇ ਹਾਂ।
ਕਦੇ ਅਸੀਂ ਸੋਚਿਆ? ਔਰ ਇਸ 'ਚ ਸਭ ਤੋਂ ਜ਼ਿਆਦਾ ਦਮਨ ਹੁੰਦਾ ਹੈ ਇਸਤਰੀਆਂ ਦਾ, ਬੱਚੀਆਂ ਦਾ, ਛੋਟੀਆਂ ਦਾ। ਕਿੰਨੀਆਂ ਹੀ ਘਟਨਾਵਾਂ ਸਾਡੇ ਦੇਸ਼ ਦੇ ਅੰਦਰ ਇਸ ਤਰ੍ਹਾਂ ਦੀਆਂ ਘਟਦੀਆਂ ਨੇ ਕਿ ਅਸੀਂ ਹਰ ਘਟਨਾ ਤੋਂ ਬਾਅਦ ਇੱਕਦਮ ਜਾਗਦੇ ਹਾਂ, ਮੋਮਬੱਤੀਆਂ ਲੈ ਕੇ ਤੁਰ ਪੈਂਦੇ ਹਾਂ, ਧਰਨੇ ਦਿੰਦੇ ਹਾਂ, ਭਾਸ਼ਣ ਵੀ ਦਿੰਦੇ ਹਾਂ, ਪਰ ਉਸ ਤੋਂ ਬਾਅਦ ਫਿਰ ਕੀ ਹੁੰਦਾ? ਅਸੀਂ ਮੋਮਬੱਤੀਆਂ ਬੁਝਾਉਂਦੇ ਹਾਂ, ਸੌਂ ਜਾਂਦੇ ਹਾਂ। ਸਾਡੇ ਇਸ ਸੌਣ ਤੇ ਜਾਗਣ ਦੇ ਦਰਮਿਆਨ ਕਿੰਨਾ ਕੁਝ ਗਲਤ ਹੋ ਜਾਂਦਾ ਹੈ। ਛੋਟੀਆਂ ਬੱਚੀਆਂ ਹੀ ਨਹੀਂ, ਬੱਚੇ ਵੀ ਸ਼ਿਕਾਰ ਹੁੰਦੇ ਨੇ ਇਸ ਤਰ੍ਹਾਂ ਦੀ ਹਿੰਸਾ ਦਾ। ਪਰ ਸਾਡੇ ਲਈ ਕਿਉਂ ਇੱਕ ਮਹਿਜ ਅਖਬਾਰੀ ਖਬਰ ਬਣ ਕੇ ਰਹਿ ਜਾਂਦੇ ਨੇ? ਸਾਡੀ ਚੇਤਨਾ ਕਿਉਂ ਨਹੀਂ ਹਮੇਸ਼ਾ ਹੀ ਜਾਗਦੀ ਰਹਿੰਦੀ? ਅਸੀਂ ਚੇਤਨ ਜੇ ਹੁੰਨੇ ਵੀ ਹਾਂ ਤਾਂ ਕੁਝ ਪਲਾਂ ਲਈ, ਫਿਰ ਭੁੱਲ ਜਾਂਦੇ ਹਾਂ। ਸਾਡੇ ਲਈ ਇੱਕ ਹਰ ਰੋਜ਼ ਨਵੀਂ ਅਖਬਾਰੀ ਖਬਰ, ਜਿਸ ਨੂੰ ਅਸੀਂ ਪੰਨੇ ਨੂੰ ਪਲਟਦੇ ਹਾਂ ਔਰ ਖਤਮ ਹੋ ਜਾਂਦਾ। ਅਸੀਂ ਹਮੇਸ਼ਾ ਇਹ ਉਮੀਦ ਕਿਉਂ ਕਰਦੇ ਹਾਂ ਕਿ ਕਾਨੂੰਨ ਆਪਦਾ ਕੰਮ ਕਰੇ ਤੇ ਕਾਨੂੰਨ ਆਪਦਾ ਕੰਮ ਕਰੇ, ਸਰਕਾਰਾਂ ਜਾਗਣ, ਸਰਕਾਰਾਂ ਆਪਦਾ ਕੰਮ ਕਰੇ? ਕਿਉਂ ਨਹੀਂ ਅਸੀਂ ਮਜਬੂਰ ਕਰਦੇ ਉਹਨਾਂ ਨੂੰ? ਕਿਉਂ ਅਸੀਂ ਨਹੀਂ ਇਹ ਕਰਦੇ ਹੈ ਕਿ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਘਟਦੀ ਆ, ਨਿਰਭਇਆ, ਮੌਮਿਤਾ, ਪੰਪੋਸ਼, ਕਿੰਨੇ ਹੀ ਨਾਂ ਨੇ, ਉਹ ਧੀਆਂ ਭੈਣਾਂ ਕਿੱਥੋਂ ਆਈਆਂ? ਉਹ ਕੋਈ ਬਾਹਰਲੀ ਦੁਨੀਆ ਤੋਂ ਨਹੀਂ ਆਈਆਂ, ਉਹ ਸਾਡੀਆਂ ਹੀ ਧੀਆਂ ਭੈਣਾਂ ਨੇ। ਪਰ ਸਾਡੇ ਲਈ ਮਹਿਜ ਕਿਉਂ ਇੱਕ ਖਬਰ ਬਣ ਜਾਂਦੀ ਹੈ ਕਿ ਜੇ ਅੱਗ ਹਲੇ ਸਾਡੇ ਦਰਾਂ ਤੱਕ ਨਹੀਂ ਪਹੁੰਚੀ ਤਾਂ ਅਸੀਂ ਮਹਿਫੂਜ਼ ਹਾਂ। ਜਿੰਨੀ ਦੇਰ ਤੱਕ ਅੱਗ ਦੂਰ ਦੂਰ ਚੱਲ ਰਹੀ ਆ ਤਾਂ ਉਹ ਅੱਗ ਦੇ ਫੁੱਲ ਆ, ਦਗਦੇ ਆ, ਸੋਹਣੇ ਲੱਗਦੇ ਆ। ਕਿਉਂ ਅਸੀਂ ਇਸ ਗੱਲ ਦੀ ਉਡੀਕ ਕਰਦੇ ਹਾਂ ਕਿ ਉਹ ਆਏ ਔਰ ਸਾਡੀਆਂ ਦੇਹਲੀਆਂ ਨੂੰ ਜਲਾਏ? ਗੱਲ ਇੱਥੇ ਫਿਰ ਤੋਂ ਹੀ ਆ ਜਾਂਦੀ ਹੈ ਕਿ ਅਸੀਂ ਖਾਮੋਸ਼ ਕਿਉਂ ਹਾਂ? ਕਿਉਂ ਸਾਡੀ ਕਦੇ ਵੀ ਇੱਕ ਸਾਮੂਹਿਕ ਚੇਤਨਾ ਨਹੀਂ ਜਾਗਦੀ? ਅਸੀਂ ਉਹਨਾਂ ਲਈ ਕੁਝ ਕਰ ਪਾਉਂਦੇ? ਅਸੀਂ ਜੇ ਕਰਦੇ ਹਾਂ, ਕਰਕੇ ਫਿਰ ਸੌਂ ਜਾਂਦੇ ਹਾਂ। ਜੇ ਸਰਕਾਰ 'ਤੇ ਕਿਸੇ ਕਿਸਮ ਦਾ ਅਸੀਂ ਦਬਾਅ ਪਾਉਂਦੇ ਹਾਂ, ਸਮਾਜ 'ਤੇ ਕਿਸੇ ਕਿਸਮ ਦਾ ਦਬਾਅ ਪਾਉਂਦੇ ਹਾਂ, ਤਾਂ ਇੱਦਾਂ ਕਿਉਂ ਨਹੀਂ ਹੁੰਦਾ ਕਿ ਦੁਬਾਰਾ ਉਸ ਤਰ੍ਹਾਂ ਦੀਆਂ ਘਟਨਾਵਾਂ ਨਾ ਘਟਣ? ਕੁਝ ਵਕਤ ਬਾਅਦ ਫਿਰ ਸਾਨੂੰ ਕੁਝ ਨਵਾਂ ਸੁਣਨ ਨੂੰ ਮਿਲਦਾ ਹੈ। ਇਸਤਰੀਆਂ ਦਾ ਦਮਨ ਸਿਰਫ ਇਹੀ ਨਹੀਂ ਹੈ ਕਿ ਉਹਨਾਂ ਦੇ ਉੱਤੇ ਸਰੀਰਕ ਰੂਪ 'ਤੇ ਹਿੰਸਾ ਕੀਤੀ ਜਾਵੇ, ਉਹਨਾਂ ਦੀ ਹੱਤਿਆ ਕੀਤੀ ਜਾਵੇ। ਕਈ ਵਾਰ ਉਹਨਾਂ ਨੂੰ ਛੋਟੀਆਂ ਬੱਚੀਆਂ ਦੇ ਅੰਦਰ ਕਿੰਨਾ ਵਖਰੇਵਾਂ ਕੀਤਾ ਜਾਂਦਾ ਘਰਾਂ ਦੇ ਅੰਦਰ ਕਿ ਬੇਟੇ ਨੂੰ ਅੱਛੇ ਸਕੂਲ 'ਚ ਪੜ੍ਹਾਇਆ ਜਾਏਗਾ, ਬੇਟੀ ਨੂੰ। ਹਲੇ ਵੀ ਸਾਡੇ ਇੱਦਾਂ ਹੁੰਦਾ, ਹਾਲਾਂਕਿ ਮੰਨਣ 'ਚ ਨਹੀਂ ਆਉਂਦਾ, ਕਿ ਬੇਟੀ ਨੂੰ ਸਰਕਾਰੀ ਸਕੂਲ 'ਚ ਪੜ੍ਹਾ ਦਿਓ ਜਾਂ ਬੇਟੇ ਲਈ ਜਾਇਦਾਦਾਂ ਖੜ੍ਹੀਆਂ ਕਰ ਦਿਓ, ਬੇਟੀ ਇੱਕ ਉਮਰ ਆ ਗਈ ਤਾਂ ਉਹਦਾ ਵਿਆਹ ਕਰਕੇ ਤੋਰ ਦਿਓ। ਇਹ ਵੀ ਤਾਂ ਇੱਕ ਹਿੰਸਾ ਹੀ ਹੈ ਬੱਚਿਆਂ ਦੇ ਪ੍ਰਤੀ।
ਪਰ ਅਸੀਂ ਇਹਨੂੰ ਸਮਾਜਿਕ ਦੇ ਅੰਦਰ ਚੱਲ ਰਿਹਾ ਜੋ ਸਾਡਾ ਦਾਇਰਾ ਹੈ, ਉਹਨੂੰ ਦੁਨੀਆਂਦਾਰੀ ਇੱਕ ਸ਼ਬਦ ਦੇ ਨਾਲ ਢੱਕ ਦਿੰਦੇ ਹਾਂ। ਇਹ ਦੁਨੀਆਂਦਾਰੀ ਹੈ, ਇਹ ਨਿਭਾਉਣੀ ਪੈਂਦੀ ਹੈ, ਇਹ ਰੀਤ ਹੈ। ਅਸੀਂ ਆਪਣੀਆਂ ਕੁੜੀਆਂ ਨੂੰ ਆਪਣੇ ਗਲੋਂ ਲਾਹ ਦਿੰਦੇ ਹਾਂ, ਉਸ ਤੋਂ ਬਾਅਦ ਛੱਡ ਦਿੰਦੇ ਹਾਂ, ਇਹ ਤੇਰੀ ਕਿਸਮਤ ਆ ਕਹਿ ਕੇ। ਇੱਕ ਦਮਨ ਹੀ ਤਾਂ ਹੈ, ਇਹ ਹਿੰਸਾ ਹੀ ਹੈ। ਔਰ ਇਸ ਦਾ ਬੱਚਿਆਂ ਦੇ ਉੱਤੇ ਕੀ ਅਸਰ ਪੈਂਦਾ, ਇਹ ਇੱਕ ਸੋਚਣ ਵਾਲੀ ਗੱਲ ਹੈ, ਜਿਸ ਨੂੰ ਧਰਮ ਦਾ ਨਾਂ ਦੇ ਕੇ ਕੀਤਾ ਜਾਂਦਾ ਹੈ। ਧਾਰਮਿਕ ਹਿੰਸਾ ਕੀ ਹੈ? ਧਾਰਮਿਕ ਹਿੰਸਾ ਜੋ ਸਾਡੇ ਹਰੇਕ ਸਵਾਲ ਜਵਾਬ ਨਹੀਂ ਦਿੰਦੀ, ਉਸ ਨੂੰ ਜ਼ਬਰਦਸਤੀ ਦਬਾ ਦਿੱਤਾ ਜਾਂਦਾ ਹੈ। ਧਰਮ ਦੇ ਨਾਂ ਤੇ ਸਾਨੂੰ ਅੱਖਾਂ ਮੀਚਣ ਲਈ ਕਿਹਾ ਜਾਂਦਾ ਹੈ। ਸਾਡੇ ਬੱਚੇ ਸ਼ਿਕਾਰ ਹੁੰਦੇ ਨੇ ਉਸ ਚੀਜ਼ ਦਾ। ਜਗ੍ਹਾ ਜਗ੍ਹਾ ਤੇ ਡੇਰਾਵਾਦ ਦੇ ਅੰਦਰ, ਧਾਰਮਿਕ ਸਥਾਨਾਂ ਦੇ ਅੰਦਰ, ਧਾਰਮਿਕ ਚਿਹਰਿਆਂ ਦੇ ਪਿੱਛੇ, ਨਕਾਬਾਂ ਦੇ ਪਿੱਛੇ ਸਾਡੇ ਬੱਚੇ ਉਸ ਹਿੰਸਾ ਦਾ ਸ਼ਿਕਾਰ ਹੁੰਦੇ ਨੇ। ਹਿੰਸਾ ਦਾ ਕੋਈ ਇੱਕ ਚਿਹਰਾ ਥੋੜ੍ਹੀ ਆ, ਉਸ ਦਾ ਇੱਕ ਰੂਪ ਥੋੜ੍ਹੀ ਆ। ਉਹ ਸਾਡੇ ਇਰਦ ਗਿਰਦ, ਸਾਡੇ ਦਾਇਰਿਆਂ ਦੇ ਅੰਦਰ ਇੰਨੀ ਜ਼ਿਆਦਾ ਪੱਧਰ ਤੇ ਫੈਲ ਚੁੱਕੀ ਹੈ ਕਿ ਜਦ ਤੱਕ ਉਹ ਭਿਆਨਕਤਾ ਦੇ ਨਾਲ ਸਾਹਮਣੇ ਨਹੀਂ ਆਉਂਦੀ, ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਸਾਡੇ ਕੰਧ ਤੋਂ ਪਰਲੇ ਪਾਸੇ ਹੋ ਕੀ ਰਿਹਾ ਹੈ। ਸਾਨੂੰ ਇਸ ਲਈ ਆਵਾਜ਼ ਉਠਾਉਣੀ ਪਏਗੀ। ਇਹ ਜ਼ਰੂਰੀ ਨਹੀਂ ਹੈ ਕਿ ਜਿਸ ਦਾ ਬੱਚਾ ਹੈ ਉਸ ਦੀ ਹੀ ਜ਼ਿੰਮੇਵਾਰੀ ਹੈ, ਉਸ ਦਾ ਹੀ ਫਿਕਰ ਹੈ, ਉਸਨੇ ਹੀ ਖਿਆਲ ਰੱਖਣਾ ਹੈ। ਸਾਡੀ ਜੋ ਨਵੀਂ ਪੀੜ੍ਹੀ ਹੈ, ਨਵੀਂ ਨਸਲ ਹੈ, ਇਸ ਦਾ ਅਸੀਂ ਸਾਰਿਆਂ ਨੇ ਖਿਆਲ ਰੱਖਣਾ ਹੈ। ਸਿਰਫ ਗਰਲ Child ਦੀ ਮੈਂ ਗੱਲ ਸ਼ੁਰੂ 'ਚ ਜ਼ਰੂਰ ਕੀਤੀ ਸੀ, ਪਰ ਸਾਡੇ ਜੋ ਛੋਟੇ ਬੱਚੇ ਨੇ, ਬੇਟੇ ਨੇ, ਉਹਨਾਂ ਦਾ ਖਿਆਲ ਰੱਖਣਾ ਵੀ ਬਹੁਤ ਜ਼ਰੂਰੀ ਹੈ ਕਿ ਅਸੀਂ ਉਹਨਾਂ ਨੂੰ ਇਸ ਹਿੰਸਾ ਤੋਂ ਪਰੇ ਇੱਕ ਸੁਰੱਖਿਅਤ ਵਾਤਾਵਰਨ ਦੇ ਸਕੀਏ, ਇੱਕ ਸੋਚ ਦੇ ਸਕੀਏ, ਇੱਕ ਸਮਾਜ ਦੇ ਅੰਦਰ ਉਗਮਣ ਦਾ ਇਹੋ ਜਿਹਾ ਮੌਕਾ ਦੇ ਸਕੀਏ ਜਿੱਥੇ ਕਿ ਉਹ ਭਰੇ ਪੂਰੇ ਮਨੁੱਖ ਬਣ ਸਕਣ, ਇਸ ਦੇਸ਼ ਨੂੰ, ਇਸ ਦੁਨੀਆ ਨੂੰ ਇੱਕ ਇਹੋ ਜਿਹੇ ਪੱਧਰ ਤੇ ਲੈ ਕੇ ਜਾਣ ਜਿੱਥੇ ਹਿੰਸਾ ਨਾ ਹੋਵੇ ਕਿਸੇ ਵੀ ਕਿਸਮ ਦੀ। ਕਿਸੇ ਬੱਚੀ ਨੂੰ, ਆਪਣੀ ਭੈਣ ਨੂੰ ਆਪਣੇ ਮੋਢਿਆਂ ਤੇ ਟੰਗ ਕੇ ਤੁਰਨਾ ਨਾ ਪਏ। ਰੋਟੀ ਦੀ ਭੁੱਖ ਲਈ ਇੱਕ ਆਟੇ ਦੀ ਬੋਰੀ ਦੀ ਖਾਤਰ ਕਿਸੇ ਨੂੰ ਆਪਣੀ ਬੇਟੀ ਨਾ ਦੇਣੀ ਪਵੇ। ਧਾਰਮਿਕ ਸਥਾਨਾਂ ਤੇ ਸਾਡੇ ਬੱਚਿਆਂ ਦਾ ਸ਼ਿਕਾਰ ਨਾ ਹੋਵੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ, ਤਾਂ ਜ਼ਰੂਰ ਮੈਨੂੰ ਦੱਸਣਾ ਇਸ ਪ੍ਰੋਗਰਾਮ ਬਾਰੇ ਤੁਹਾਡਾ ਕੀ ਵਿਚਾਰ ਹੈ। ਸ਼ੁਕਰੀਆ ਜੀ। ਪਰ ਮੈਂ ਉਮੀਦ ਕਰਦੀ ਹਾਂ ਕਿ ਕਿਸੇ ਵੀ ਕਿਸਮ ਦੀ ਹਿੰਸਾ ਹੈ, ਤੁਸੀਂ ਉਸ ਦੇ ਖਿਲਾਫ ਜਾਓਗੇ, ਉਸ ਦਾ ਵਿਰੋਧ ਕਹੋ ਕਰੋਗੇ ਔਰ ਕਹੋਗੇ ਕਿ ਇਹ ਹਿੰਸਾ ਹੁਣ ਸਾਨੂੰ ਮਨਜ਼ੂਰ ਨਹੀਂ ਹੈ। ਅਸੀਂ ਆਪਣੇ ਬੱਚਿਆਂ ਲਈ ਇੱਕ ਬਿਹਤਰ ਸੁਰੱਖਿਅਤ ਭਵਿੱਖ ਉਸਾਰਨਾ ਚਾਹੁੰਦੇ ਹਾਂ। ਧੰਨਵਾਦ ਜੀ।